ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਤਲਵੰਡੀ ਨਪਾਲਾ ਪਹੁੰਚੇ ਆ, ਜੀਰਾ ਤਹਿਸੀਲ, ਜ਼ਿਲ੍ਹਾ ਫਿਰੋਜ਼ਪੁਰ। ਮਖੂ ਤੋਂ ਤਕਰੀਬਨ ਕੋਈ ਦੋ ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਤਲਵੰਡੀ ਨਪਾਲਾ। ਇੱਕ ਘਰੇਲੂ ਘਰ ਦੇ ਵਿੱਚ ਦੋਸਤੋ ਅੱਜ ਆਪਾਂ ਵਿਜ਼ਿਟ ਕੀਤੀ ਆ। ਸੋ ਜਿੰਨਾ ਵੀ ਮਾਲ ਤੁਸੀਂ ਦੇਖ ਰਹੇ ਜੇ, ਬਿਲਕੁਲ ਘਰ ਦੇ ਵਿੱਚ ਰੱਖੇ ਹੋਏ ਪਸ਼ੂ ਆ, ਵਹਿੜਾਂ, ਮੱਝਾਂ, ਝੋਟੀਆਂ, ਠੀਕ ਆ ਜੀ। ਸੋ ਡੇਅਰੀ ਦਾ ਕੰਮ ਆ ਖਾਸ ਤੌਰ ਤੇ ਵੀਰ ਹੋਣਾ ਦਾ। ਅੱਜ ਇੱਕ ਵਹਿੜ ਜਿਹੜੀ ਵੀਰ ਹੋਣੀ ਘਰੋਂ ਆਪਣੇ ਸੇਲ ਕਰਦੇ ਆ, ਪਹਿਲਾ ਦੂਜਾ ਸੂਆ ਜਾਂ ਫਿਰ ਕਹਿ ਲਓ ਵੀ ਇਹ ਘਰ ਦੀ ਜੰਮੀ ਪਲੀ ਆ, ਠੀਕ ਆ ਜੀ, ਘਰ ਦੀ ਜੰਪਲ ਆ। ਤੀਜਾ ਸੂਆ ਇਸ ਵਹਿੜ ਨੇ ਸੂਣਾ। ਬਾਕੀ ਪ੍ਰੋਪਰ ਆਪਾਂ ਡਿਟੇਲ ਦੇ ਵਿੱਚ ਚੱਲਾਂਗੇ। ਸੋ ਕੋਈ ਵੀ ਭਰਾ ਆਪਣਾ ਮਾਲਵੇ ਵਾਲੀ ਸਾਈਡ ਤੋਂ ਵਿਜ਼ਿਟ ਕਰਨੀ ਚਾਹੁੰਦਾ ਤੇ ਜੀਰੇ ਤੋਂ ਤਕਰੀਬਨ ਕੋਈ ਪੰਦਰਾਂ ਸੋਲਾਂ ਕਿਲੋਮੀਟਰ ਦੀ ਦੂਰੀ ਆ ਸਾਰੀ ਇਸ ਪਿੰਡ ਦੀ। ਤੇ ਕੋਈ ਮਾਝੇ ਏਰੀਆ ਦੇ ਵਿੱਚ ਆਉਣਾ ਚਾਹੁੰਦਾ ਤੇ ਬਿਲਕੁਲ ਹਰੀਕੇ ਪੱਤਣ ਤੋਂ ਕੋਈ ਪੰਜ ਚਾਰ ਕਿਲੋਮੀਟਰ ਦੀ ਦੂਰੀ ਆ। ਬੰਗਾਲੀ ਵਾਲਾ ਪੁਲ ਆਉਂਦਾ ਤੇ ਨਹਿਰਾਂ ਟੱਪਦਿਆਂ ਸਾਰ ਅਗਲੇ ਪਾਸੇ ਸੜਕ ਜਿਹੜੀ ਆ ਤਲਵੰਡੀ ਨਪਾਲਾ ਨੂੰ ਆਉਂਦੀ ਆ। ਸੋ ਤਰੀਕ ਅੱਜ ਕਿਸਾਨ ਵੀਰੋ ਪੰਦਰਾਂ ਜੂਨ ਤੇ ਸਮਾਂ ਕੋਈ ਦੁਪਹਿਰ ਦੇ ਬਾਰਾਂ ਸਾਢੇ ਬਾਰਾਂ ਵਜੇ ਦਾ ਹੈ। ਗੱਬਣ ਵੈੜ ਆ। ਬਾਕੀ ਪੂਰੇ ਵੇਰਵੇ ਦੇ ਵਿੱਚ ਆਪਾਂ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਗੁਰਮੀਤ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਵੀਰੇ?
ਹਾਂਜੀ, ਵਧੀਆ ਵੀਰੇ।
ਅੱਛਾ ਗੁਰਮੀਤ, ਜਿੰਨਾ ਵੀ ਮਾਲ ਰੱਖਿਆ ਆਪਣੇ ਕੋਲ ਘਰ ਦੇ ਘਰੇਲੂ ਪਸ਼ੂ ਆ?
ਹਾਂਜੀ, ਘਰੇਲੂ ਹੀ ਹੈ ਜੀ।
ਠੀਕ ਆ ਜੀ। ਕੋਈ ਮਤਲਬ ਜਦੋਂ ਕੋਈ ਤਿਆਰੀ ਤੇ ਪਸ਼ੂ ਆਉਂਦਾ ਤੇ ਕੋਈ ਕਿਤੇ ਨਾ ਕਿਤੇ ਸਾਲ ਛਮਾਹੀ ਸੇਲ ਕਰ ਲੈਂਦੇ ਹੋ?
ਹਾਂ, ਹੁਣ ਜ਼ਿਆਦੇ ਹੋ ਗਏ ਪਸ਼ੂ, ਬੰਨਣ ਨੂੰ ਜਗ੍ਹਾ ਨਹੀਂ ਹੈਗੀ।
ਆ ਠੀਕ ਆ।
ਹਾਂਜੀ ਹਾਂਜੀ।
ਅੱਛਾ ਗੁਰਮੀਤ ਭਾਈ, ਜਿਹੜੀ ਇਹ ਵਹਿੜ ਆਪਾਂ ਸੇਲ ਕਰਦੇ ਆ, ਕ੍ਰਾਸ ਬਰੀਡ ਦੇ ਵਿੱਚ ਆ ਗਈ ਆ।
ਹਾਂਜੀ ਹਾਂਜੀ।
ਕੋਈ ਹੁਣ ਸੂਬਿਆਂ ਦੀ ਗੱਲ ਕਰੀਏ, ਤੁਸੀਂ ਦੱਸਿਆ ਵੀ ਤੀਜਾ ਸੂਆ।
ਹਾਂ, ਤੀਜੇ ਸੂਏ ਸੂਣਾ ਜੀ।
ਤੇ ਪਹਿਲੇ ਦੂਜੇ ਸੂਬੇ ਕਿੰਨਾ ਕੁ ਦੁੱਧ ਚਵਾਇਆ?
ਵੀਰੇ, ਪਹਿਲੇ ਸੂਏ ਤਾਂ ਅਸੀਂ ਚੋਇਆ ਸੋਲਾਂ ਸਤਾਰਾਂ ਲੀਟਰ, ਤੇ ਦੂਜੇ ਤਾਂ ਅਸੀਂ ਵੀਹ ਤੋਂ ਬਾਹਰ ਹੀ ਗਏ, ਬਾਈ ਤੇਈ ਲੀਟਰ ਚੋਇਆ ਜੀ।
ਸੋਲਾਂ ਸਤਾਰਾਂ, ਠੀਕ ਹੈ ਜੀ।
ਤੇ ਹੁਣ ਕਰਮ ਵਾਲੀ ਤੇ ਵਧੂਗੀ।
ਹੂੰ। ਅੱਛਾ, ਜੇਕਰ ਦਿਨਾਂ ਦੀ ਗੱਲ ਕਰ ਲਈਏ, ਗੱਭਣ ਵਹਿੜ ਹੈ ਆਪਣੇ ਕੋਲ, ਦਿਨ ਤਕਰੀਬਨ ਹਜੇ ਕਿੰਨੇ ਕ ਲੈ ਕੇ ਜਾਊਗੀ?
ਹਾਂਜੀ ਹਾਂਜੀ।
ਕੋਈ ਲਿਖਤੀ ਤੌਰ ਤੇ ਲਿਖੇ ਹੁਣ ਤੁਹਾਡੇ ਕੋਲ ਪਤਾ ਹੋਵੇ ਹਿਸਾਬ?
ਆ ਦਿਨ ਲਿਖੇ ਆ, ਲਿਖਿਆਂ ਦੇ ਹਿਸਾਬ ਨਾਲ ਲਗਭਗ ਦੋ ਚਾਰ ਦਿਨ ਹੀ ਰਹਿੰਦੇ ਆ ਜੀ।
ਦੋ ਚਾਰ ਦਿਨ ਹੀ, ਮਤਲਬ ਕਿ ਜਿਹੜੀ ਆਪਣਾ ਗਿਣਤੀ ਮਿੰਤੀ ਵਾਲੇ ਦਿਨ ਉਹ ਪੂਰੇ ਹੋ ਗਏ ਆ।
ਹਾਂ, ਪੂਰੇ ਪੂਰੇ ਆ, ਪੂਰੇ ਆ ਜੀ।
ਨੌਂ ਮਹੀਨੇ ਦਾ ਸਮਾਂ ਪੂਰਾ ਹੋ ਗਿਆ, ਜਿਹੜੇ ਲੈ ਜਾਓ ਤੇ ਪੰਜ ਚਾਰ ਦਿਨ ਉਹ ਲੈ ਕੇ ਜਾਂਦੀ ਹੈ।
ਹਾਂ ਹਾਂ, ਆਪਾਂ ਲੈ ਜਾਓ, ਰਾਜੀ ਕਰਕੇ ਆ ਨਾ, ਫਿਰ ਉਹਦੇ ਕਰਕੇ ਤਾਂ ਦੋ ਚਾਰ ਦਿਨ ਉੱਤੇ ਨੇ ਖੜਨੇ ਹੀ ਖੜਨੇ।
ਠੀਕ ਆ। ਸੋ ਦੋਸਤੋ ਕੱਦ ਬਹੁਤ ਪੂਰਾ ਵੱਡਾ ਹੈ। ਇੱਕ ਵਾਰੀ ਤੁਹਾਨੂੰ ਆਪਾਂ ਹਾਈਟ ਲੈਂਥ ਇਸ ਵਹਿੜ ਦੀ ਚੈੱਕ ਕਰਾ ਦਿੰਦੇ ਆ। ਸੋ ਪਸ਼ੂ ਕਿਤੇ ਨਾ ਕਿਤੇ ਘਰੋਂ ਘੱਟ ਖੋਲੇ ਆ, ਇਸ ਕਰਕੇ ਜਦੋਂ ਵੀ ਆਪਾਂ ਮਾੜਾ ਮੋੜ ਕੇ ਤੋਰ ਕੇ ਵਿਖਾਵਾਂਗੇ ਪਸ਼ੂ ਥੋੜਾ ਕਾਹਲਾ ਪਊਗਾ। ਬਾਕੀ ਥਣ ਲੇਵੇ ਨੂੰ ਗੁਰਮੀਤ ਨੂੰ ਆਪਾਂ ਕਹਿ ਦਿੰਦੇ ਆ ਵੀਰ ਨੂੰ ਹੱਥ ਲਾ ਕੇ ਤਸੱਲੀ ਨਾਲ ਦਿਖਾ ਦਊਗਾ।
ਠੰਡੀ ਆ ਜੀ ਬਹੁਤ, ਬਿਲਕੁਲ ਪਿਓਰ ਠੰਡੀ ਆ ਜੀ ਬਿਲਕੁਲ।
ਸੋ ਘਰ ਦੀ ਜੰਮੀ ਪਲੀ ਦੋਸਤੋ ਇਹ ਵਹਿੜ ਆ ਤੇ ਸੀਲ ਸਾਊ ਆ।
ਲਓ ਜੀ, ਕੋਈ ਗੱਲ ਹੀ ਨਹੀਂ, ਜਿਵੇਂ ਮਰਜ਼ੀ
ਸੋ ਸਮਾਂ ਲੈਂਦੀ ਹੈ। ਬਾਕੀ ਜੇ ਜਿਹੜੇ ਹਿਸਾਬ ਨਾਲ ਇਸ ਵਾਰ ਪਲੀ ਪਲੀਤੀ ਹੈ ਕਰਮਾਂ ਵਾਲੀ, ਹੋ ਸਕਦਾ ਪੱਚੀ ਲੀਟਰ ਚਵਾ ਜੇ, ਚੌਵੀ ਲੀਟਰ ਚਵਾ ਜੇ।
ਲਓ ਜੀ। ਹਾਂ, ਇਹ ਬਣੂਗੀ ਜੀ ਬਹੁਤ ਬਣਦੀ, ਬੈਠਾ ਨਹੀਂ ਜਾਂਦਾ ਹੁੰਦਾ ਇੱਥੋਂ।
ਬਾਕੀ ਅੱਛਾ ਗੁਰਮੀਤ, ਉਹੀ ਗੱਲ ਆਪਾਂ ਕਰਦੇ ਪਏ ਵੀਰ ਵੀ ਲੜਾ ਲੁੜਾ ਕਾਫੀ ਆ, ਵੀ ਹਜੇ ਤਕਰੀਬਨ ਆਪਾਂ ਨੂੰ ਵੀ ਆਈਡੀਆ ਹੈਗਾ ਵੀ ਕੋਈ ਪੰਜਾਂ ਚੌਂ ਦਿਨਾਂ ਦੇ ਵਿੱਚ, ਘੰਟਿਆਂ ਘੰਟਿਆਂ ਦੇ ਵਿੱਚ ਇਹਨੇ ਥੱਲਿਓਂ ਬਣ ਕੇ ਤਿਆਰ ਹੋ ਜਾਣਾ।
ਹਾਂਜੀ ਹਾਂਜੀ, ਕਾਫੀ ਆ ਜੀ, ਬਹੁਤ ਢਿੱਲ ਆ। ਹਾਂਜੀ ਹਾਂਜੀ, ਬਾ ਹੋਏ ਨਾ ਜੀ, ਹੋਏ ਨਾ।
ਸੋ ਲੜਾ ਦੋਸਤੋ ਇੱਕ ਵਾਰੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਵੀ ਵੀਰਾਂ ਦਾ ਵੀ ਜਦੋਂ ਤਿਆਰੀ ਕਰਦੀ ਹੈ, ਕਿਉਂਕਿ ਇਹਨਾਂ ਨੇ ਵੇਖੀ ਆ ਪਹਿਲੇ ਦੂਜੇ ਸੂਏ ਵਹਿੜ ਤਿਆਰੀ ਕਰਦੀ। ਤੇ ਹਜੇ ਤੁਸੀਂ ਵੇਖੋਗੇ ਵੀ ਜੇਕਰ ਪੰਜਾਹ ਪਰਸੈਂਟ ਦੀ ਗੱਲ ਕਰਦੇ ਆ ਵੀ ਸੌ ਚੋਂ ਪੰਜਾਹ ਪੰਜਾਹ ਪਰਸੈਂਟ ਹਜੇ ਬਣੀ ਆ, ਤੇ ਲੜਾਂ ਕਾਫੀ ਜ਼ਿਆਦੀਆਂ ਨੇ, ਢਿੱਲ ਢੁੱਲ ਬਹੁਤ ਜ਼ਿਆਦੀ ਆ। ਇੱਕ ਵਾਰੀ ਤੁਹਾਨੂੰ ਆਪਾਂ ਫੇਰ ਦਿਖਾ ਦਿੰਦੇ ਆ ਲਾਗੇ ਤੋਂ, ਆਹ ਦੇਖੋ।
ਇੱਧਰ ਦੇਖੋ ਜੀ, ਇੱਧਰ ਦੇਖੋ।
ਸੋ ਰੋਗਾਂ ਦੇ ਰੋਗੀ ਢਿੱਲ ਆ।
ਹਾਂ,
ਬਾਕੀ ਚੱਡੇ ਲੇਵੇ ਦੀ ਕਾਫੀ ਖਬਰਦਾਰ ਆ ਕਰਮਾਂ ਵਾਲੀ, ਠੀਕ ਆ ਜੀ। ਸਾਫ ਸੁਥਰਾ ਲੇਵਾ ਹੈ ਤੇ ਥਣ ਇੱਕ ਵਾਰੀ ਆਪਾਂ ਤੁਹਾਨੂੰ ਲਾਗਿਓਂ ਦਿਖਾ ਦਿੰਦੇ ਆ। ਥੋੜਾ ਜਿਹਾ ਪਸ਼ੂ ਕਈ ਵਾਰ ਡਾਕਟਰ ਡਾਕਟਰ ਦਾ ਕਰ ਜਾਂਦਾ ਜੀ, ਠੀਕ ਆ।
ਥਾਣ ਬਹੁਤ ਵਧੀਆ ਜੀ, ਆ ਪੋਲੀ ਰੂ ਵਰਗੀ, ਮੱਝਾਂ ਵਰਗਾ ਦੁੱਧ ਇਹਦਾ।
ਆ ਠੀਕ ਹੈ ਜੀ,
ਥਾਣ ਬਹੁਤ ਲੱਗਾ, ਬਹੁਤ ਮੋਟਾ ਥਾਣ ਜੀ।
ਆਹ ਦੇਖੋ ਜੀ, ਠੀਕ ਆ। ਸੋ ਕੱਦ ਘਰ ਦੋਸਤੋ ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਦੇ, ਵੱਡੀ ਹਾਈਟ ਕੱਦ ਦੇ ਵਿੱਚ ਆ। ਰੇਟ ਬਹੁਤ ਜੈਨੂਅਨ ਰਹੂਗਾ, ਜਾਇਜ਼ ਰਹੂਗਾ। ਤੇ ਇਹਦਾ ਗੁਰਮੀਤ ਕੀ ਮੁੱਲ, ਕੀ ਡਿਮਾਂਡ ਕਰਦਾ
ਮੁੱਲ ਵੀਰ ਜੀ ਉਹਨਾਂ ਕੀ ਲੈਣ ਦੇਣ ਵਾਲਾ ਹੀ ਕਰਨਾ ਜੀ ਆਪਾਂ, ਹਾਂ ਕਿਉਂਕਿ ਹਾਂ
ਆਪਾਂ? ਬਸ ਬਸ ਇੱਕੋ ਇੱਕ ਆਪਾਂ ਗੱਲ ਕਰੀਏ ਜਿੱਥੇ ਆਪਾਂ ਪੈਸੇ ਜਿਹੜੇ ਲੈ ਲੈਣੇ ਆ।
ਬਿਲਕੁਲ ਮੁੱਲ ਤਾਂ ਬਹੱਤਰ ਹਜ਼ਾਰ ਤੇ ਆਪਾਂ ਇੱਕੋ ਗੱਲ ਜਿਹੜੀ ਫਾਈਨਲ ਕਰਨੀ, ਉਹਦੇ ਪੰਜ ਸੱਤ ਸੌ ਰੁਪਈਆ ਮਾਨ ਕਰਾਂਗੇ ਜੀ।
ਮਾਨਤਾਨ ਅਠਾਹਠ ਹਜ਼ਾਰ ਦੀ।
ਹਾਂਜੀ, ਅਠਾਹਠ ਹਜ਼ਾਰ ਦੀ ਦੇ ਦਾਂਗੇ ਜੀ। ਹਾਂਜੀ ਹਾਂਜੀ
ਲਓ ਵੀ ਅਠਾਹਠ ਹਜ਼ਾਰ ਦੀ ਦੋਸਤੋ ਵੈੜ ਆ, ਬੜੇ ਜਾਇਜ਼ ਭਾਅ ਭੱਤੇ ਵਿੱਚ ਆ। ਇਹੋ ਜਿਹੀ ਗਰਮੀ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ ਤੇ ਬਾਈ ਲੀਟਰ ਵੀ ਬਾਈ ਲੀਟਰ ਵੀ ਦੁੱਧ ਭਰਾਈ ਗਈ ਤੇ ਬਹੁਤ ਮਾਇਨੇ ਰੱਖਦਾ ਹੈ ਵੈੜ ਨੂੰ, ਠੀਕ ਆ।
ਹਾਂਜੀ ਹਾਂਜੀ
ਸੋ ਥੋੜਾ ਜਿਹਾ ਅੱਗੇ ਸੀਜ਼ਨ ਜਾਂ ਸਮਾਂ ਚੰਗਾ ਆ ਗਿਆ, ਠੰਡੀ ਰੁੱਤ ਆ ਗਈ ਤੇ ਭਾਵੇਂ ਕੋਈ ਪੱਚੀ ਚੌਵੀ ਲੀਟਰ ਇਹ ਦੁੱਧ ਚਵਾਈ ਜਾਵੇ ਕਰਮਾਂ ਲਈ, ਠੀਕ ਆ ਜੀ। ਬਾਕੀ ਵੈਸੇ ਹੈ ਵੀ ਇੰਨੇ ਦੁੱਧ ਵਾਲੀ ਵੈੜ ਆ। ਢਾਂਚੇ ਨੂੰ ਦੇਖ ਲਓ, ਚੱਡੇ ਲੇਵੇ ਨੂੰ ਦੇਖ ਲਓ, ਬਾਕੀ ਸਟਰਕਚਰ ਲੇਵੇ ਦਾ ਤੁਹਾਡੇ ਸਾਹਮਣੇ ਆ। ਗਾਰਡ ਅੱਗੋਂ ਸਟਾਰਟ ਹੋ ਕੇ ਧੁੰਨ ਵਾਲੀ ਸਾਈਡ ਤੋਂ ਤੇ ਬੈਕ ਸੂ ਤੱਕ ਜਿਹੜਾ ਦੋਸਤੋ ਲੇਵਾ ਤਿਆਰ ਕਰੀ ਜਾਂਦੀ ਆ। ਸੋ ਪੰਜਾਂ ਚੌਂ ਦਿਨਾਂ ਦੇ ਵਿੱਚ ਚੰਗੀ ਖਾਸੀ ਬਣ ਕੇ ਤਿਆਰ ਹੋ ਜਾਊਗੀ। ਆਹ ਫੇਸ ਕੁਆਲਿਟੀ ਤੁਹਾਨੂੰ ਦਿਖਾ ਦਿੰਦੇ ਆ। ਤੀਜਾ ਸੂਆ ਸੂਣ ਵਾਲੀ ਆ, ਸਟੇਟ ਪੜਾ ਆ।
ਕਰ ਕਦੀ ਕੁਰਕਦੀ ਨਹੀਂ, ਬਿਲਕੁਲ ਠੰਡੀ ਆ ਜੀ।
ਠੀਕ ਹੈ ਜੀ, ਲਓ ਵੀ ਠੀਕ ਆ ਜੀ।
ਹੂੰ
ਇਹ ਦੋਸਤੋ ਰੇਟ ਰਹੂਗਾ ਇਹਦਾ ਅਠਾਹਠ ਹਜ਼ਾਰ, ਮੁੱਲ ਪਝੱਤਰ ਬਹੱਤਰ ਕੁਝ ਵੀ ਕਰਾ ਲਓ, ਠੀਕ ਆ। ਥੋੜਾ ਜਿਹਾ ਹੋ ਸਕਦਾ ਆਪਾਂ ਇੱਕ ਵਾਰੀ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ ਐਂਡ ਦੇ ਵਿੱਚ। ਇੱਕ ਗੁਰਮੀਤ ਭਾਈ ਨੰਬਰ ਆਪਣੇ ਪਹਿਲਾਂ ਸਾਂਝੇ ਕਰਦੇ।
ਅੱਛਾ, ਨੰਬਰ ਹੈਗਾ ਜੀ ਆਪਣਾ ਸਤਾਨਵੇਂ ਅੱਠ ਗਿਆਰਾਂ ਤੇ ਤਰਤਾਲੀ ਅੱਠ ਤਰਤਾਲੀ, ਸਤਾਨਵੇਂ ਅੱਠ ਗਿਆਰਾਂ ਤੇ ਤਰਤਾਲੀ ਅੱਠ ਤਰਤਾਲੀ ਤੇ
ਠੀਕ ਹੈ ਵੀਰੇ, ਠੀਕ ਹੈ ਜੀ, ਠੀਕ ਹੈ ਜੀ। ਲੈ ਵੀ ਗੁਰਮੀਤ ਵੀਰੇ ਖੋਲ ਲੈ ਇਹਨੂੰ, ਠੀਕ ਹੈ।
ਠੀਕ ਹੈ ਜੀ।
ਲਓ ਜੀ, ਸੋ ਇੱਕ ਵਾਰੀ ਦੋਸਤੋ ਤੁਹਾਨੂੰ ਆਪਾਂ ਤੋਰਾ ਚੈੱਕ ਕਰਾ ਦਿੰਨੇ ਆ। ਵੇਖੋ ਤੁਸੀਂ ਤੋਰਾ, ਠੀਕ ਹੈ ਜੀ। ਲੰਬਾਈ ਵੀ ਵੈੜ ਦੀ ਪੂਰੀ ਆ, ਉਚਾਈ ਵੀ ਪੂਰੀ ਆ। ਰਹੀ ਗੱਲ ਰੇਟ ਦੀ, ਰੇਟ ਵੀ ਵੀਰ ਨੇ ਬੜਾ ਜਾਇਜ਼ ਕੀਤਾ। ਗੁਰਮੀਤ ਸਿੱਧਾ ਤੋਰਿਆ ਜੀ, ਸਿੱਧਾ ਰੱਖਿਓ। ਥੋੜਾ ਜਿਹਾ ਪਸ਼ੂ ਖੋਲੇ ਖਾਲੇ ਘੱਟ ਹੁੰਦੇ ਆ, ਤਾਂ ਕਰਕੇ ਜਿੱਥੇ ਪਸ਼ੂ ਦੂਜੇ ਬੱਝੇ ਆ ਤੇ ਉਧਰ ਨੂੰ ਤਮਾ ਕਰਦੀ ਆ ਵੀ ਉਹਨਾਂ ਦੇ ਵਿੱਚ ਚਲੀ ਜਾਵਾਂ। So full heavy body weight, full ਵਜਨ weight, ਠੀਕ ਆ ਜੀ।
ਜਾਣ ਦੇ, ਚੱਲ ਕੋਈ ਨਹੀਂ, ਜਾਣ ਦੇ ਪਰੇ, ਜਾਣ ਦੇ ਇਹ।
ਹਾਂ ਕੋਈ ਗੱਲ ਨਹੀਂ। ਸੋ ਇਹ ਜਿਹੜੀ ਦੋਸਤੋ ਵੈੜ ਵੀਰ ਹੁਣੀ ਸੇਲ ਕਰਦੇ ਪਏ ਆ ਤੇ ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ, ਨੰਬਰਾਂ ਤੇ ਕਾਲ ਕਰਕੇ ਤੁਸੀਂ ਕਰ ਲਿਓ ਗੱਲਬਾਤ। ਸੋ ਅੱਜ ਇਸ ਵੀਡੀਓ ਦੇ ਵਿੱਚ ਇੱਕੋ ਇੱਕ ਨਗ ਤੁਹਾਨੂੰ ਦਿਖਾਉਣਾ ਸੀਗਾ। ਸੋ ਘਰੇਲੂ ਘਰੇ ਅੱਜ ਆਪਣੀ ਵਿਜ਼ਿਟ ਸੀਗੀ। ਸੋ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ। ਧੰਨਵਾਦ ਜਿੰਨੇ ਭਰਾਵਾਂ ਨੇ ਵੀਡੀਓ ਵੇਖੀ ਆ, ਬਾਕੀ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।